ਧੂਣੀ ਬਾਈ, ਨਵਾਂ ਜੁਗਾੜ। ਆਹ ਵਿਚਾਰਾ ਆਪਣਾ ਵੱਛਾ ਵਿਚਾਰਾ ਪੂਰਾ ਹੋ ਗਿਆ। ਵੈਡੀ, ਜਵਾਕਾਂ ਨੇ ਨਾਂ ਰੱਖਿਆ ਸੀ ਇਹਦਾ ਵੈਡੀ। ਪੱਠੇ ਨਹੀਂ ਸੀ ਖਾਂਦਾ ਚੱਜ ਨਾਲ। ਇਹਦੇ ਵਿੱਚ ਨਾ ਥੱਲੇ ਗਲੀਆਂ ਕੱਢ ਕੇ ਸਵੇਰੇ ਤੇ ਫਿਰ ਦੋ ਇੱਟਾਂ ਸਾਈਡਾਂ ਤੇ ਰੱਖ ਕੇ ਰੱਖਿਆ ਕਰਾਂਗੇ, ਫਿਰ ਹਵਾ ਪਈ ਜਾਂਦੀ ਹੈ ਥੱਲੇ। ਸਟੂਈ ਨਾ। ਠੀਕ ਹੈ।
ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ
ਹੇ ਰਾਮ।